ਲਓ ਜੀ, ਆਪਣੇ MLA Gurmeet Singh ਹੇਅਰ ਵੱਲੋਂ ਕੱਲ ਨੀਂਹ ਪੱਥਰ ਰੱਖਿਆ ਗਿਆ ਸੀ ਧਨੌਲੇ ਦੇ ਵਿਕਾਸ ਕਾਰਜਾਂ ਲਈ। ਅੱਜ ਤੋਂ ਕੰਮ ਸਟਾਰਟ ਹੋ ਗਿਆ। ਦੇਖ ਸਕਦੇ ਹੋ ਤੁਸੀਂ, ਸੜਕ ਬਣਨੀ ਸਟਾਰਟ ਹੋ ਗਈ ਜੀ। ਇੱਥੇ ਲੌਕ ਟਾਇਲ ਲੱਗੂਗੀ ਸਾਰੇ ਧਨੌਲੇ ਵਿੱਚ, ਪੰਜ ਛੇ ਜਾਂ ਪਾਰਕ ਬਣਨਗੇ ਜੀ, ਬੱਸ ਸਟੈਂਡ, ਸਾਰਾ ਸਟੇਡੀਅਮ, ਹਰ ਚੀਜ਼। ਧਨੌਲੇ ਦਾ ਪੂਰਾ ਵਧੀਆ ਨਕਸ਼ਾ ਬਦਲ ਹੀ ਜਾਣਾ ਜੀ ਬਸ। ਬਹੁਤ ਸਾਲਾਂ ਬਾਅਦ ਇਹ ਧਨੌਲੇ ਵਿੱਚ ਕੰਮ ਹੋਣ ਜਾ ਰਹੇ ਨੇਗੇ। ਆਹ ਦੇਖ ਸਕਦੇ ਹੋ ਤੁਸੀਂ, ਕੱਲ ਆਪਣੇ MLA ਮੀਤ ਹੇਅਰ ਜੀ ਆਏ ਸੀ, ਜੋ ਕਿ ਆ ਨੀਂਹ ਪੱਥਰ ਰੱਖ ਕੇ ਗਏ ਨੇਗੇ। ਆ ਦੇਖ ਸਕਦੇ ਹੋ ਤੁਸੀਂ, 19 ਕਰੋੜ 47 ਲੱਖ ਰੁਪਏ ਦਾ ਤਾਂ ਜੋ ਆਇਆ ਧਨੌਲੇ ਨੂੰ। ਦੇਖ ਸਕਦੇ ਹੋ ਤੁਸੀਂ ਬਈ, ਇਹਦੇ ਸਾਰੇ ਕੰਮ ਹੋ ਰਹੇ ਨੇ ਧਨੌਲੇ ਵਿੱਚ। ਦੇਖੋ ਜੀ, ਬਹੁਤ ਹੀ ਵਧੀਆ। ਆਹ ਦੇਖੋ ਜੀ, JCB ਲੱਗੀ ਹੋਈ ਹੈਗੀ। ਬਹੁਤ ਸਾਲਾਂ ਬਾਅਦ ਇਹ ਧਨੌਲੇ ਵਿੱਚ ਕੰਮ ਹੋਣ ਜਾ ਰਹੇ ਹੈਗੇ। ਬਾਕੀ ਸਾਰੇ ਦੇਖ ਸਕਦੇ ਹੋ ਜੀ, ਇੱਧਰ ਵੀ ਰੂੜੀ ਰੂੜੀ ਸਿੱਟੀ ਪਈ ਹੈਗੀ ਸਾਰੇ। ਇਹ ਨਗਰ ਕੌਂਸਲ ਧਨੌਲਾ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜੋ ਇਹ ਧਨੌਲੇ ਵਿੱਚ ਵਿਕਾਸ ਸ਼ੁਰੂ ਹੋਇਆ। 20 ਕਰੋੜ ਰੁਪਇਆ ਜੋ ਧਨੌਲੇ ਨੂੰ ਆਇਆ, ਬਹੁਤ ਹੀ ਵਧੀਆ। ਧਨੌਲਾ ਦੇ ਵਿੱਚ ਬਹੁਤ ਜ਼ਿਆਦਾ ਮਾਤਰਾ 'ਚ ਪਾਣੀ, ਮੀਂਹ ਕਾਰਨ ਚਿੱਕੜ, ਬਹੁਤ ਬੁਰਾ ਹਾਲ ਹੋ ਜਾਂਦਾ ਸੀਗਾ। ਹੁਣ ਤੁਸੀਂ ਦੇਖ ਸਕਦੇ ਹੋਗੇ ਬਾਈ, ਇਹ ਧਨੌਲੇ ਵਿੱਚ ਕੰਮ ਹੋ ਰਹੇ ਨੇ ਜੋ। ਇਹ ਨੀਂਹ ਪੱਥਰ ਰੱਖਿਆ ਗਿਆ। ਆ ਵਧੀਆ ਮਾਨਾ ਧਨੌਲੇ ਵਿੱਚ ਦੇਖ ਸਕਦੇ ਹੋ ਜੀ।